ਸਿੰਗਰਸ ਵੀ ਪਰਮੇਸ਼ਵਰ ਦੇ ਨਾਮ 'ਚ ਵਧਣ ਵਾਲੇ। ਔਰ sukhwinder ਮੇਰੇ ਨਾਲ, ਮੇਰਾ ਖਿਆਲ ਜਦ ਦਾ ਮੈਂ ਮਸੀਹ 'ਚ ਹਾਂ, ਇਹ ਤਦ ਦਾ ਮੇਰੇ ਨਾਲ ਹੈ। ਔਰ ਇਹਦੀ ਗਵਾਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਮਜ਼ਾਰਾਂ ਤੇ ਗਾਉਂਦਾ ਹੁੰਦਾ ਸੀ ਕ੍ਰਿਸਚਨ ਹੋ ਕੇ, ਔਰ ਇਹ ਤੇ ਇਹਦਾ brother ਦੋਨੋਂ ਪੇਟ ਦੇ ਰੋਗੀ ਸੀਗੇ। ਇਹਨਾਂ ਨੂੰ ਪਚਦਾ ਨਹੀਂ ਸੀ ਕੁਝ ਵੀ। ਇਹ ਪੇਟ ਦੇ ਰੋਗੀ ਸੀਗੇ ਤੇ ਇਹ ਕ੍ਰਿਸਚਨ ਹੋ ਕੇ ਇਹਨਾਂ ਨੇ ਮਜ਼ਾਰਾਂ ਤੇ ਗਾਣਾ। ਔਰ ਜਦੋਂ ਮੈਂ ਇਹਨਾਂ ਨੂੰ ਮਿਲਿਆ, ਮੈਂ ਦੱਸਿਆ, ਮੈਂ ਕਿਹਾ ਨਹੀਂ, ਇਹ ਸਹੀ ਨਹੀਂ ਹੈ, ਤੁਸੀਂ ਪਰਮੇਸ਼ਵਰ ਲਈ ਗਾਓ ਸਿਰਫ ਤਾਂ ਕਿ ਪਰਮੇਸ਼ਵਰ ਹੀਲ ਕਰੇ ਤੁਹਾਨੂੰ। ਇਹ ਤੇ ਇਹਦਾ brother ਸੇਮ ਦਿਨ ਇਹਨਾਂ ਨੇ ਹੀਲਿੰਗ ਲਈ ਸੀ ਪਰਮੇਸ਼ਵਰ ਦੇ ਕੋਲੋਂ। ਔਰ ਉਸ ਤੋਂ ਬਾਅਦ ਇਹ ਮੇਰੇ ਨਾਲ ਹੈ ਉਸ ਤੋਂ ਬਾਅਦ, ਔਰ ਤੁਹਾਡੇ ਸਾਹਮਣੇ ਹੈ ਸਾਰਾ ਕੁਝ। ਆਮੀਨ। ਮੇਰਾ ਮੇਰਾ ਇਹ ਬਿਲੀਵ ਹੈ, ਮੇਰਾ ਇਹ ਬਿਲੀਵ ਹੈ ਕਿ ਰਾਈਟ ਕਰੈਕਟਰ ਤੁਹਾਡਾ ਤੁਹਾਨੂੰ ਉੱਚੀਆਂ ਜਗ੍ਹਾਵਾਂ ਤੇ ਲੈ ਕੇ ਜਾਂਦਾ ਹੈ ਹਮੇਸ਼ਾ। ਆਮੀਨ। sukhwinder ਨੇ ਮੇਰੀ ਉਹ ਲਾਈਫ ਦੇਖੀ ਜਦੋਂ ਮੈਂ ਇੱਕ ਮਸੀਹ ਚ ਨਵਾਂ ਸੀਗਾ, ਲੇਕਿਨ ਜੋਸ਼ ਉਹੀ ਹੈ ਜਿਹੜਾ ਉਦੋਂ ਸੀ, ਵਧੀਆ ਹੀ ਹੋਏਗਾ, ਘਟਿਆ ਨਹੀਂ। ਆਮੀਨ। ਇਹ ਇਹ ਚੀਜ਼ ਬਹੁਤ ਜ਼ਰੂਰੀ ਹੈ ਕਿ ਜਦ ਤੁਸੀਂ ਲਾਈਫ 'ਚ ਹੋਲੀਨੈਸ 'ਚ ਚੱਲਦੇ ਹੋ, ਪਰਮੇਸ਼ਵਰ ਦੇ ਵਚਨ 'ਚ ਚੱਲਦੇ ਹੋ ਤੁਸੀਂ। ਹਾਲੇਲੂਇਆ। ਔਰ ਰੋਹਿਣੀ, sukhwinder ਜਦੋਂ ਇਹ ਗਾਉਂਦੇ, ਤੁਹਾਨੂੰ ਪਤਾ ਹੈ ਪਰਮੇਸ਼ਵਰ ਦਾ ਰੂਹ ਠਹਿਰਦਾ ਉੱਥੇ। ਆਮੀਨ। ਹਾਲੇਲੂਇਆ। ਮਜ਼ਾ ਆਉਂਦਾ ਵਿਕਟਰੀ ਸੈਲੀਬ੍ਰੇਟ ਕਰਨ ਦਾ ਜਦੋਂ ਪਰਮੇਸ਼ਵਰ ਉਹਨੂੰ ਦਵੇ ਟਾਈਮ ਦੇ ਉੱਤੇ। ਆਮੀਨ। ਸਾਡੀ ਲਾਈਫ ਜਿਹੜਾ ਇੰਨੀਆਂ ਟੈਸਟਮਨੀਜ਼ ਰਹੀਆਂ ਪਿਛਲੇ ਦਿਨਾਂ ਦੇ ਵਿੱਚ। ਮੇਰੇ ਸਿਸਟਰ ਇਨ ਲਾਅ ਦੀ ਮੈਰਿਜ ਸੀਗੀ, ਹੋਰ ਸਾਡੇ ਘਰ 'ਚ ਬਲੇਸਿੰਗ ਸੀਗੀਆਂ, ਕਾਲਜ। ਮੇਰੀ ਸਾਸੂ ਮਾਂ ਕਹਿੰਦੀ ਮੈਂ ਇੰਨੇ ਲੱਡੂ ਵੰਡ ਚੁੱਕੀ ਹਾਂ ਆਪਣੇ ਪਿੰਡ 'ਚ ਤੇ ਹੁਣ ਸ਼ੂਗਰ ਹੋ ਜਾਣੀ ਉਹਨਾਂ ਨੂੰ ਜੇ ਹੋਰ ਵੰਡੇ ਤਾਂ। ਤੇ ਹੁਣ ਥੋੜੇ ਦਿਨ ਰੁਕ ਜਿਓ, ਮੈਨੂੰ ਕੋਈ ਖਬਰ ਨਾ ਦਿਓ ਹਲੇ ਜਲਦੀ। ਹਾਲੇਲੂਇਆ। ਲੋਕ ਐਵਰੀ ਡੇ ਤੁਹਾਡੀ ਗੁੱਡ ਨਿਊਜ਼ ਸੁਣਨਗੇ ਔਰ ਜਿਹੜੇ ਬੈਡ ਨਿਊਜ਼ ਸੁਣਨਾ ਚਾਹੁੰਦੇ ਤੁਹਾਡੇ ਪ੍ਰਤੀ ਸਦਾ ਵੇਟ ਕਰਨਗੇ, ਇੱਥੋਂ ਤੱਕ ਕਿ ਆਪਣੀ ਬਲੇਸਿੰਗਸ ਲਈ ਵੇਟ ਕਰਨਗੇ। ਔਰ ਜੋ ਕੁਝ ਔਰ ਬੋਣਗੇ ਦੂਸਰਿਆਂ ਦੀ ਲਾਈਫ 'ਚ ਝੂਠ, ਉਹ ਉਹਨਾਂ ਦੇ ਆਪਣੇ ਪਰਿਵਾਰਾਂ 'ਚ, ਆਪਣੀਆਂ ਜ਼ਿੰਦਗੀਆਂ 'ਚ ਹੋਏਗਾ, ਤੁਸੀਂ ਦੇਖੋਗੇ। ਹਾਲੇਲੂਇਆ। ਅੱਜ ਅਸੀਂ ਅਸੀਂ ਡੇਲੀ ਸੈਲੀਬ੍ਰੇਟ ਕਰਦੇ ਹਾਂ, ਐਵਰੀ ਡੇ, ਐਵਰੀ ਡੇ। ਸਾਡੀ ਲਾਈਫ ਜਿਸ ਤਰ੍ਹਾਂ ਪੁਲਪਿਟ ਦੇ ਅੱਗੇ ਹੈ, ਉਦਾਂ ਹੀ ਸਾਡੇ ਘਰ ਹੈ। ਅਸੀਂ ਫੇਕ ਲਾਈਫ ਨਹੀਂ ਜਿੰਦੇ। ਆਮੀਨ।
ਮੈਂ, ਮੇਰੀ ਵਾਈਫ, ਮੇਰੇ ਬੱਚੇ, ਮੇਰੀ ਫੈਮਿਲੀ, ਇਹਦੀ ਫੈਮਿਲੀ, ਅਸੀਂ ਕੋਈ ਫੇਕ ਲਾਈਫ ਨਹੀਂ ਹੈ। ਜੋ ਅੱਗੇ ਹੈ ਪੁਲਪਟ ਤੇ, ਉਹ ਪਿੱਛੇ ਹੈ। ਅਸੀਂ ਡੇਲੀ ਵਿਕਟੋਰੀਅਸ ਲਾਈਫ ਜੀਂਦੇ ਹਾਂ। ਕਈ ਵਾਰ ਤਾਂ ਅਸੀਂ ਇੰਨੇ ਹੈਰਾਨ ਹੋ ਜਾਂਦੇ ਹਾਂ, ਮੈਂ ਔਰ ਮੇਰੀ ਵਾਈਫ ਡੇਲੀ ਆਪਣੀਆਂ ਬਲੇਸਿੰਗਸ ਨੂੰ ਔਰ ਪਰਮੇਸ਼ਵਰ ਦੇ ਕੰਮਾਂ ਨੂੰ, ਅਨੋਇੰਟਿੰਗ ਨੂੰ ਦੇਖ ਕੇ ਇਹਦਾ ਖੁਦ ਹੈਰਾਨ ਹੈ ਕਿ ਵਾਓ, ਕੀ ਹੋ ਕੀ ਰਿਹਾ ਹੈ, ਇਹ ਹੋ ਕੀ ਰਿਹਾ ਹੈ। ਅਸੀਂ ਖੁਦ ਦੋਨੋਂ ਆਪਸ ਦੇ ਵਿੱਚ ਗੱਲ ਕਰਦੇ ਹੁੰਦੇ। ਹਾਲੇਲੂਇਆ। ਇੱਕ ਸਲਾਹ ਮੈਂ ਤੁਹਾਨੂੰ ਫਿਰ ਦੇਣਾ ਚਾਹਨਾ, ਅੱਜ ਦ੍ਰਿੜ ਲੜਾਈਆਂ ਜਾਣ ਦੀ ਕਾਹਲੀ ਨਹੀਂ ਹੋਣੀ ਚਾਹੀਦੀ। ਆਮੀਨ। ਪਵਿੱਤਰਤਾ ਹੀ ਤੁਹਾਨੂੰ ਉੱਚੇ ਸਥਾਨਾਂ ਤੇ ਲੈ ਕੇ ਜਾਂਦੀ ਹਮੇਸ਼ਾ। ਆਮੀਨ। ਜਿੰਨੇ ਲੋਕ ਤੁਸੀਂ ਮੇਰੇ ਆਸ-ਪਾਸ ਦੇਖਦੇ ਹੋ, ਇਹ ਉਹ ਲੋਕ ਹੈ ਜਿਨ੍ਹਾਂ ਨੇ ਆਪਣੀ ਜ਼ਿੰਦਗੀ 'ਚ ਪਾਪ ਨੂੰ ਜਿੱਤਿਆ, ਜਿਹੜੇ ਗਿਰੇ ਨਹੀਂ, ਇਸ ਲਈ ਖੜੇ ਅੱਜ। ਆਮੀਨ। ਜਦੋਂ ਮੈਂ ਮੈਰਿਜ ਕਰਨੀ ਸੀ, ਲੋਕੀ ਸੋਚਦੇ ਸੀ ਪਤਾ ਨਹੀਂ ਪਾਪਾ ਨੇ ਕਿਹੜੀ ਗੋਰੀ ਲੈ ਕੇ ਆਣੀ ਹੈ, ਪਤਾ ਨਹੀਂ ਕਿੱਥੋਂ ਲੈ ਕੇ ਆਣੀ ਹੈ, ਪਤਾ ਨਹੀਂ ਨਾਈਜੀਰੀਆ ਤੋਂ ਲੈ ਕੇ ਆਣੀ ਹੈ ਕੁੜੀ, ਪਤਾ ਨਹੀਂ ਇੰਗਲੈਂਡ ਤੋਂ ਲੈ ਕੇ ਆਣੀ ਹੈ ਕੁੜੀ। ਔਰ ਜਦੋਂ ਇੱਕ ਸਿੰਪਲ ਲੜਕੀ ਨੂੰ ਚੁਣਿਆ ਗਿਆ, ਪਰ ਉਹਦੀ ਖਾਸੀਅਤ ਪਵਿੱਤਰਤਾ ਹੀ ਸੀਗੀ। ਔਰ ਆਮ ਕੁੜੀਆਂ ਦੇ ਲਈ ਇੱਕ ਮੈਸੇਜ ਹੈ ਕਿ ਤੁਹਾਡੀ ਬੈਕਗ੍ਰਾਉਂਡ ਕੋਈ ਮਾਇਨੇ ਨਹੀਂ ਕਰਦੀ। ਹਾਲੇਲੂਇਆ। ਤੁਹਾਡੀ ਬੈਕਗ੍ਰਾਉਂਡ ਮਾਇਨੇ ਨਹੀਂ ਕਰਦੀ, ਪਰ ਅਗਰ ਤੁਹਾਡਾ ਕਰੈਕਟਰ ਸਹੀ ਹੈ, ਤੁਸੀਂ ਹਮੇਸ਼ਾ ਰਾਜਿਆਂ ਦੇ ਨਾਲ ਹੀ ਹੋਵੋਗੇ। ਆਮੀਨ। ਆਪਣੇ ਹੱਥਾਂ ਨੂੰ ਵਧਾਓ ਇਸ ਸੀਡੀ ਦੇ ਵੱਲ, ਬੋਲੋ ਪਰਮੇਸ਼ਵਰ ਤੇਰਾ ਆਤਮਾ ਇਸ ਸੀਡੀ ਤੇ ਠਹਿਰ ਜਾਏ। ਮੈਂ ਪਰਮੇਸ਼ਵਰ ਦਾ ਪ੍ਰੇਰਿਤ ਹੋਣ ਦੇ ਨਾਤੇ ਅਸੀਂ ਦੋਨੋਂ ਇੱਕ ਮਨ ਹੋ ਕੇ, ਹਸਬੈਂਡ ਔਰ ਵਾਈਫ, ਆਪਣੀ ਉਸ ਗ੍ਰੇਸ ਨੂੰ ਜਿਹੜੀ ਸਾਡੀ ਦੋਨਾਂ ਦੀ ਜ਼ਿੰਦਗੀ ਦੇ ਉੱਤੇ ਹੈ, ਇਸ ਸੀਡੀ ਦੇ ਉੱਤੇ ਰਿਲੀਜ਼ ਕਰਦੇ ਹਾਂ ਕਿ ਜਦ ਜਦ ਇਹ ਸੀਡੀ ਸੁਣੀ ਜਾਏ, ਤਦ ਤਦ ਹੀਲਿੰਗ, ਡਿਲੀਵਰੈਂਸ, ਪਰਮੇਸ਼ਵਰ ਦਾ ਮਸਹ ਔਰ ਆਤਮਾ ਉਹਨਾਂ ਲੋਕਾਂ ਦੇ ਉੱਤੇ ਉਤਾਰੀ ਜਾਏ। ਪਰਮੇਸ਼ਵਰ ਦੇ ਦੂਤ ਉਹਨਾਂ ਜਗ੍ਹਾਵਾਂ ਦੇ ਉੱਤੇ ਕੰਮ ਕਰਨ, ਜਦੋਂ ਇਹ ਸੀਡੀ ਸੁਣੇ ਸੁਣੀ ਜਾਏ, ਪਰਮੇਸ਼ਵਰ ਦਾ ਮਸਹ ਉਹਨਾਂ ਜ਼ਿੰਦਗੀਆਂ ਨੂੰ ਛੂਏ ਔਰ ਬਦਲਣ ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਅਸੀਂ ਦੋਨੋਂ ਇਹਨਾਂ ਦੋਨਾਂ ਨੂੰ ਆਸ਼ੀਸ਼ਿਤ ਕਰਦੇ ਹਾਂ ਯੀਸ਼ੂ ਮਸੀਹ ਦੇ ਨਾਮ 'ਚ। ਲੌਂਗ ਲਾਈਫ, ਬਲੇਸਿੰਗਸ ਦੀ ਘੋਸ਼ਣਾ ਕਰਦੇ ਹਾਂ, ਸੁਰੱਖਿਆ ਦੀ ਘੋਸ਼ਣਾ ਕਰਦੇ ਹਾਂ, ਇਹਨਾਂ ਦੇ ਗਲਿਆਂ ਨੂੰ ਅਸੀਂ ਮਸਹ ਕਰਦੇ ਹਾਂ।